ਉਧਰ ਵਾਲੀ ਮੰਮੀ ਚੰਗੀ ਲੱਗਦੀ ਹੈ ਨਾ, ਇਹ ਮਾਂ ਨਹੀਂ ਹੈ ਕਿਸੇ ਦੀ, ਇਹਨੂੰ ਵੀ ਮਾਂ ਬਣਾ ਕੇ ਰੱਖਾਂ।
ਉਹ ਮੈਂ ਦੋਵਾਂ ਨੂੰ ਬਰਾਬਰ ਹੀ ਰੱਖਦੀ ਆ, ਕਦੀ ਵਿਤਕਰਾ ਨਹੀਂ ਕੀਤਾ।
ਮੈਨੂੰ ਪਤਾ ਵਾ ਸੰਦੀਪ।
ਮੰਮੀ, ਤੁਹਾਡੇ ਭੈਣ ਭਰਾ ਨਹੀਂ ਮਿਲਦੇ, ਇਹਦੇ ਵਿੱਚ ਹੁਣ ਮੇਰਾ ਕਸੂਰ ਵਾ? ਮੈਂ ਜਾ ਕੇ ਉਹਨਾਂ ਨੂੰ ਕਵਾਂ ਕਿ ਮਿਲਣ ਆਇਆ ਕਰੋ ਆਪਣੀ ਭੈਣ ਨੂੰ? ਨਾਲੇ ਨਾ ਆ ਪੱਟੀਆਂ ਜੇ ਘੱਟ ਹੀ ਪੜਾਓ। ਉਹ ਮੇਰੇ ਨਾਲ ਉੱਚੀ ਉੱਚੀ ਬੋਲਣ ਡੇ ਸੀ, ਅੱਜ ਤੱਕ ਕਦੀ ਬੋਲੇ ਨਹੀਂ ਆ। ਤੇ ਨਾਲੇ ਤੁਸੀਂ ਕਹਿੰਦੇ ਨਾ ਮੇਰੀ ਸੇਵਾ ਨਹੀਂ ਕਰਦੀ, ਤੇ ਸੇਵਾ ਕੌਣ ਕਰਦਾ ਹੋਰ? ਵੇਖ ਕਿੱਡੀ ਸੱਸ ਦੀ ਹੇਜਲੀ ਬਣਦੀ ਆ, ਮਗਰੋਂ ਆ ਕੇ ਨਾ ਮੈਨੂੰ ਮਤਾਂ ਦੇਣ ਡਈ ਆ, ਦੀਦੀ ਇਦਾਂ ਨਹੀਂ ਕਰੀਦਾ, ਦੀਦੀ ਇਦਾਂ ਕਰੀਦਾ ਵਾ। ਕੋਈ ਗੱਲ ਨਹੀਂ, ਤੈਨੂੰ ਵੀ ਮੈਂ ਸਿੱਧੀ ਕਰ ਲੂੰਗੀ ਚੰਗੀ ਤਰ੍ਹਾਂ ਨਾਲ।
ਇੰਨਾ ਝੂਠ ਬੋਲਦੇ ਆ ਨਾ ਦੀਦੀ, ਮੰਮੀ ਨੂੰ ਕਦੀ ਰੋਟੀ ਪਾ ਕੇ ਦਿੱਤੀ ਨਹੀਂ ਆ। ਮੈਂ ਵੀ ਵੇਖਣ ਹੀ ਡਈ ਜਿੱਦਣ ਦੀ ਆਈ ਆ, ਆਪ ਹੀ ਮੰਮੀ ਪਾ ਕੇ ਖਾਂਦੇ ਆ, ਕੋਈ ਕੰਮ ਨਹੀਂ ਮੰਮੀ ਦਾ ਕਰਦੇ।
ਸੀਰਤ ਨੂੰ ਜਾ ਕੇ ਦੱਸਣੀ ਆ ਕਿ ਕੱਲ ਨੂੰ ਅਸੀਂ ਤੇਰੇ ਮਾਮੇ ਪਿੰਡ ਜਾਣਾ ਵਾ ਤੇ ਉਹਨੇ ਬੜੀ ਖੁਸ਼ ਹੋਣਾ ਕਿ ਅਸੀਂ ਨਾਨੀ ਕੋਲ ਜਾਣਾ ਵਾ।
ਲੈ ਵਾ ਪਾਣੀ ਹੁਣ। ਮੇਰੀ ਗੱਲ ਸੁਣ, ਘਰ ਦੇ ਕੰਮ ਕੌਣ ਕਰਦਾ ਹੁੰਦਾ?
ਤੁਹਾਨੂੰ ਨਹੀਂ ਪਤਾ ਕੌਣ ਕਰਦਾ ਕੰਮ? ਨੌਕਰਾਣੀ ਤੇ ਇੱਥੇ ਰੱਖੀ ਨਹੀਂ ਆ।
ਸੰਦੀਪ, ਮੈਨੂੰ ਪਤਾ ਕੌਣ ਕਰਦਾ ਵਾ। ਕੱਲ ਮੰਮੀ ਕੰਮ ਕਰਨ ਡਈ, ਕੀ ਗੱਲ ਤੁਹਾਨੂੰ ਕੀ ਗੱਲ ਵਾ?
ਮੈਂ ਪਿੱਛੇ ਉਧਰ ਕੱਪੜੇ ਧੋਣ ਡਈ ਸੀ।
ਕੱਪੜੇ ਧੋਣ ਡਈ, ਮੰਮੀ ਨੇ ਮੈਨੂੰ ਦੱਸਿਆ ਗੱਲ, ਮੈਨੂੰ ਚੇਤਾ ਭੁੱਲ ਗਿਆ ਗੱਲ ਕਰਨ ਦਾ।
ਹੁਣ ਤੁਹਾਨੂੰ ਮੰਮੀ ਨੇ ਕੀ ਕਹਿਤਾ ਵਾ?
ਤੁਸੀਂ ਦੋਵੇਂ ਜਣੇ ਅੰਦਰ ਬੈਠੀਆਂ ਸੀ, ਮੰਮੀ ਅੰਦਰ ਕੰਮ ਕਰਨ ਡੇ, ਸਬਜ਼ੀ ਕੱਟਣ ਡੇ।
ਸਿੰਮੀ ਦੇ ਕੇ ਗਈ ਸੀ ਮੰਮੀ ਨੂੰ ਚਾਹ ਤੇ ਉਧਰ ਚਲ ਗਈ ਮੈਨੂੰ ਦੇਣ। ਮੈਂ ਡਈ ਸੀ ਕੱਪੜੇ ਧੋਣ। ਜੇ ਮੇਰੇ ਤੇ ਨਹੀਂ ਨਾ ਵਿਸ਼ਵਾਸ ਹੈਗਾ ਤੇ ਤੁਸੀਂ ਸਿੰਮੀ ਨੂੰ ਪੁੱਛ ਲਓ।
ਸੰਦੀਪ, ਮੈਨੂੰ ਤੇਰਾ ਸਾਰਾ ਪਤਾ ਵਾ, ਤੂੰ ਮੰਮੀ ਨੇ ਇਦਾਂ ਕਰਦੀ ਕਿਉਂ ਆ? ਤੂੰ ਮੈਨੂੰ ਇਹ ਦੱਸ ਭਲਾ।
ਮੈਂ ਮੰਮੀ ਨਾਲ ਹੁਣ ਕੀ ਕੀਤਾ ਵਾ? ਤੁਸੀਂ ਬਾਰ-ਬਾਰ ਬਸ ਇੱਕੋ ਗੱਲ ਕਰੀ ਜਾਂਦੇ। ਅੱਗੇ ਕੰਮ ਕੌਣ ਕਰਦਾ ਸੀ?
ਮੈਨੂੰ ਪਤਾ ਕੌਣ ਕਰਦਾ ਸੀ। ਮੰਮੀ ਕੰਮ ਕਰਦੀ, ਹੁਣ ਕੌਣ ਕਰਦਾ ਸੀ?
ਆਹੋ, ਤੁਸੀਂ ਥੋੜੀ ਨਾ ਕਰਨਾ ਵਾ, ਮੈਂ ਜਿੰਨਾ ਮਰਜ਼ੀ ਕਰ ਲਾਂ ਨਾ ਤੇ ਫਿਰ ਵੀ ਮੰਮੀ ਦਾ ਹੀ ਲੈਣਾ ਤੁਸੀਂ।
ਮੈਨੂੰ ਇੱਕ ਦਿਨ ਦੱਸ ਦੇ ਹਾਂ, ਕਿਦਣ ਮੰਮੀ ਨੂੰ ਬਿਠਾ ਕੇ ਰੋਟੀ ਖਵਾਈ ਤੂੰ?
ਤੇ ਜਦੋਂ ਮਾੜਾ ਮੋਟਾ ਲਾਗੂ ਕਰਾਉਣਾ ਹੀ ਪੈਂਦਾ ਵਾ, ਹੁਣ ਮੈਂ ਇਕੱਲੀ ਕੀ ਕੀ ਕਰਾਂ?
ਹੁਣ ਉਹ ਠੀਕ ਨਹੀਂ ਰਹਿੰਦੀ ਵਿਚਾਰੀ, ਪਹਿਲਾਂ ਸਾਰਾ ਕੰਮ ਕਰਦੀ ਸੀ ਨਾ।
ਮੈਂ ਤਾਂ ਸੋਚਦੀ ਆ ਚੱਲ ਥੋੜਾ ਬਹੁਤਾ ਕੰਮ ਕਰਨਗੇ ਨਾ, ਤੁਰੇ ਫਿਰਨਗੇ, ਵਧੀਆ ਵਾ।
ਸਹਿਜ ਨੂੰ ਉਹ ਸਾਂਭੀ ਫਿਰਦੀ ਵਿਚਾਰੀ, ਕਦੀ ਮੁੰਡਾ ਸਾਂਭ ਕੇ ਵੇਖਿਆ ਹੀ ਉਹ?
ਤੇ ਫਿਰ ਕੀ, ਦਾਦੀਆਂ ਸਾਂਭਦੀਆਂ ਹੀ ਹੁੰਦੀਆਂ ਵਾ, ਕਿੰਨੇ ਸਾਂਭਣਾ ਹੋਰ?
ਤੇ ਫੇਰ ਉਹਦਾ ਕਰਿਆ ਵੀ ਕਰੋ ਨਾ।
ਚਲੋ ਮੈਂ ਮੁੰਡਾ ਸਾਂਭ ਲਿਆ ਕਰੂੰਗੀ, ਕਰ ਲਿਆ ਕਰਨ ਫਿਰ ਮੰਮੀ ਕੰਮ।
ਲੈ ਆਹੋ ਹੀ ਗੱਲਾਂ ਹੁੰਦੀਆਂ ਨਾ ਬਸ, ਮੁੰਡਾ ਸਾਂਭ ਲਿਆ ਕਰੂੰਗੀ ਮੈਂ, ਕੰਮ ਵੀ ਤੂੰ ਕਰਨਾ, ਠੀਕ ਹੈ ਨਾ?
ਤੁਸੀਂ ਹੁਣ ਲੜਨ ਵਾਸਤੇ ਆਏ ਮੇਰੇ ਨਾਲ?
ਮੈਂ ਲੜਨ ਦੀ ਗੱਲ ਨਹੀਂ ਹੈਗੀ।
ਇੰਨਾ ਚਿਰ ਹੋ ਗਿਆ ਮੈਨੂੰ ਕੰਮ ਕਰਦੀ ਨੂੰ।
ਸੰਦੀਪ, ਇਹ ਸੁਣਾਉਣਾ ਕਾਹਦਾ ਵਾ? ਆਪਣੇ ਘਰ ਦਾ ਕੰਮ ਵਾ, ਬਗਾਨਾ ਵਾ ਕੋਈ?
ਮੰਮੀ ਦੇ ਪਿੱਛੇ ਲੱਗੇ ਆ, ਜਿੱਦਾਂ ਮੰਮੀ ਨੇ ਕਹਿਤਾ ਵਾ ਉਦਾਂ ਹੀ ਆ ਕੇ ਮੇਰੇ ਨਾਲ ਲੜਨ ਲੱਗ ਪਏ ਆ।
ਤੂੰ ਬਗਾਨੀ ਆ, ਆਪਣੇ ਘਰ ਦੀ ਹੈ ਨਾ। ਉਧਰ ਵਾਲੀ ਮੰਮੀ ਚੰਗੀ ਲੱਗਦੀ ਹੈ ਨਾ, ਇਹ ਮਾਂ ਨਹੀਂ ਹੈ ਕਿਸੇ ਦੀ, ਇਹਨੂੰ ਵੀ ਮਾਂ ਬਣਾ ਕੇ ਰੱਖਾਂ।
ਉਹ ਮੈਂ ਦੋਵਾਂ ਨੂੰ ਬਰਾਬਰ ਹੀ ਰੱਖਦੀ ਆ, ਕਦੀ ਵਿਤਕਰਾ ਨਹੀਂ ਕੀਤਾ।
ਮੈਨੂੰ ਪਤਾ ਵਾ ਸੰਦੀਪ।
ਮੈਂ ਸਗੋਂ ਸਿੰਮੀ ਨੂੰ ਸਮਝਾਉਣ ਡਈ ਸੀ ਕਿ ਮੰਮੀ ਚੰਗੇ ਬੜੇ ਆ, ਜਿਹੜਾ ਵੀ ਕੰਮ ਕਹੀਏ ਨਾ ਵਿਚਾਰੇ ਝੱਟ ਹੀ ਕਰ ਦਿੰਦੇ ਆ।
ਮੈਂ ਉਹਨੂੰ ਕੁੜੀ ਨੂੰ ਵੀ ਵੇਖਿਆ, ਠੀਕ ਆ, ਜੋ ਪੁੱਛਦੀ ਹੈ ਨਾ ਮੰਮੀ ਨੂੰ ਉਹ ਪੁੱਛਦੀ ਹੈ।
ਫੇਰ ਉਹੀ ਗੱਲ ਆ ਗਈ ਤੁਹਾਡੀ।
ਸੰਦੀਪ, ਮੈਂ ਵੇਂਦਾ ਰਿਹਾ ਇੱਥੇ, ਰੋਟੀ ਉਹ ਆਪ ਪਕਾ ਕੇ ਖਾਂਦੀ ਵਿਚਾਰੀ।
ਤੇ ਚਲੋ ਕਦੀ ਕਦਾਈ ਪਕਾਉਣੀ ਵੀ ਪੈਂਦੀ ਆ, ਹੁਣ ਤੁਹਾਨੂੰ ਵੀ ਪਤਾ ਵਾ ਮੁੰਡਾ ਕਿੰਨਾ ਸਤਾਉਂਦਾ ਵਾ।
ਹੁਣ ਸਿਆਣਾ ਸਰੀਰ ਵਾ, ਰੋਟੀ ਤੇ ਪਕਾ ਕੇ ਦੇ ਸਕਦੀ ਹੈ ਨਾ ਤੂੰ? ਪਾਉਣੀ ਵੀ ਆਪ ਪੈਂਦੀ ਵਿਚਾਰੀ ਨੂੰ। ਬਸ ਪਕਾ ਕੇ ਰੱਖਤੀ ਕਿਤੇ, ਮੰਮੀ ਪਾ ਕੇ ਤੇ ਖਾ ਲਿਓ। ਆਹ ਗੱਲਾਂ ਕਰਨ ਵਾਲੀਆਂ?
ਚਲੋ ਠੀਕ ਆ, ਤੁਸੀਂ ਤੇ ਮੰਮੀ ਦੀ ਸਿਫਤ ਕਰਨੀ ਹੁੰਦੀ ਆ, ਮੇਰੀ ਕਿੱਦਣ ਕੀਤੀ ਆ?
ਉਹਨੇ ਸੱਚੀਆਂ ਗੱਲਾਂ ਸੁਣਾਈਆਂ ਵਾ ਤੇ ਕਿੱਦਾਂ ਖੱਪਦੀ ਆ। ਪਤਾ ਸਾਰਾ ਹੀ ਹੈ ਇਹਨੂੰ ਕਿ ਮੰਮੀ ਨਾਲ ਚੰਗੀ ਤਰ੍ਹਾਂ ਨਹੀਂ ਰਹਿੰਦੀ ਏ। ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਸੁਧਾਰ ਦੂੰ ਚੰਗੀ ਤਰ੍ਹਾਂ ਹੀ।
ਮੰਮੀ, ਮੰਮੀ, ਲੈ ਇਹ ਬਾਹਰ ਬੈਠੀ ਆ। ਕੋਈ ਗੱਲ ਨਹੀਂ, ਇਹਨੂੰ ਤੇ ਜਾ ਕੇ ਮੈਂ ਪੁੱਛਦੀ ਆ ਨਾ ਕਿ ਆਪਣੇ ਮੁੰਡੇ ਨੂੰ ਕੀ ਪੱਟੀਆਂ ਪੜਾਉਂਦੇ ਰਹਿੰਦੇ ਆ, ਕੀ ਤੁਹਾਡੇ ਨਾਲ ਮੈਂ ਕੀਤਾ ਸੀ, ਕਿੱਡੀ ਛੇਤੀ ਕੰਨ ਭਰ ਦਿੱਤੇ ਆ, ਇਹ ਸੰਦੀਪ ਮੇਰੇ ਨਾਲ ਚੰਗਾ ਨਹੀਂ ਕਰਦੀ। ਮੰਮੀ, ਮੇਰੀ ਗੱਲ ਸੁਣੋ, ਆਪਣੇ ਪੁੱਤ ਨੂੰ ਪੱਟੀਆਂ ਪੜਾਤੀਆਂ ਵਾ? ਕੀ ਕਹਿੰਦੇ ਤੁਸੀਂ ਉਹਨੂੰ?
ਪੁੱਤ, ਕੀ ਕੀ ਗੱਲ ਹੋਈ ਪੁੱਤ? ਮੈਂ ਤਾਂ ਕੁਛ ਕਿਹਾ ਨਹੀਂ।
ਨਾ ਤੁਹਾਨੂੰ ਤੇ ਪਤਾ ਹੀ ਨਹੀਂ ਕੁਛ ਵੀ ਕੀ ਹੋਇਆ ਵਾ। ਤੁਸੀਂ ਕੀ ਕਹਿੰਦੇ ਸੀ ਕਿ ਸੰਦੀਪ ਮੇਰੇ ਆਖੇ ਨਹੀਂ ਲੱਗਦੀ, ਸੰਦੀਪ ਚੰਗੀ ਨਹੀਂ ਆ। ਪਹਿਲਾਂ ਸੰਦੀਪ ਚੰਗੀ ਸੀ, ਹੁਣ ਨਹੁੰ ਨਵੀਂ ਆ ਗਈ ਆ ਨਾ, ਹੁਣ ਤੁਹਾਨੂੰ ਗੱਲਾਂ ਆਉਣ ਲੱਗ ਪਈਆਂ ਵਾ।
ਪੁੱਤ, ਮੈਂ ਤੇ ਇਹੋ ਹੀ ਆਖਿਆ ਸੀ ਵੀ ਚੱਲ ਮੇਰੇ ਨਾਲ ਬੋਲੇ ਕਰੇ, ਮੈਨੂੰ ਚਾਹ ਪਾਣੀ ਪੁੱਛੇ, ਹੋਰ ਮੈਂ ਕੀ ਕਹਿਣਾ ਸੀ?
ਤੇ ਅੱਗੇ ਚਾਹ ਪਾਣੀ ਕੌਣ ਦਿੰਦਾ ਸੀ ਤੁਹਾਨੂੰ? ਇੱਕ ਦਿਨ ਤੁਹਾਨੂੰ ਉਹਨੇ ਚਾਹ ਪਿਆਲਤੀ ਆ ਤੇ ਉਹ ਚੰਗੀ ਲੱਗਣ ਲੱਗ ਪਈ ਆ।
ਪੁੱਤ, ਮੈਂ ਤੇ ਇਹੋ ਉਹਨੂੰ ਕਿਹਾ ਵੀ ਪਿਆਰ ਦੇ ਨਾਲ ਮੇਰੇ ਨਾਲ ਗੱਲ ਕਰਿਆ ਕਰੇ, ਮੈਨੂੰ ਚਾਹ ਪਾਣੀ ਪੁੱਛੇ। ਮੈਂ ਤਾਂ ਕੋਈ ਮਾੜੀ ਗੱਲ ਕੀਤੀ ਨਹੀਂ। ਇਹੋ ਦਲਜੀਤ ਨੂੰ ਕਹਿ ਕੇ ਘੱਲਿਆ ਵੀ ਚੱਲ ਉਹਨੂੰ ਸਮਝਾਈ ਤੇ ਚੱਲ ਮੈਨੂੰ ਪੁੱਛਿਆ ਕਰੇ, ਹੋਰ ਕੀ। ਮੇਰਾ ਕਿਹੜਾ ਕੋਈ ਭੈਣ ਭਰਾ ਆਉਂਦਾ ਵਾ, ਤੈਨੂੰ ਪਤਾ ਹੀ ਆ।
ਮੰਮੀ, ਤੁਹਾਡੇ ਭੈਣ ਭਰਾ ਨਹੀਂ ਮਿਲਦੇ, ਇਹਦੇ ਵਿੱਚ ਹੁਣ ਮੇਰਾ ਕਸੂਰ ਵਾ? ਮੈਂ ਜਾ ਕੇ ਉਹਨਾਂ ਨੂੰ ਕਵਾਂ ਕਿ ਮਿਲਣ ਆਇਆ ਕਰੋ ਆਪਣੀ ਭੈਣ ਨੂੰ? ਨਾਲੇ ਨਾ ਆ ਪੱਟੀਆਂ ਜੇ ਘੱਟ ਹੀ ਪੜਾਓ, ਉਹ ਮੇਰੇ ਨਾਲ ਉੱਚੀ ਉੱਚੀ ਬੋਲਣ ਡੇ ਸੀ, ਅੱਜ ਤੱਕ ਕਦੀ ਬੋਲੇ ਨਹੀਂ ਆ। ਤੇ ਨਾਲੇ ਤੁਸੀਂ ਕਹਿੰਦੇ ਨਾ ਮੇਰੀ ਸੇਵਾ ਨਹੀਂ ਕਰਦੀ, ਤੇ ਸੇਵਾ ਕੌਣ ਕਰਦਾ ਹੋਰ?
ਪੁੱਤ, ਮੈਂ ਤੇ ਇਹੋ ਹੀ ਕਹਿੰਨੀ ਆ ਵੀ ਮੇਰੇ ਨਾਲ ਤੁਸੀਂ ਚੰਗੇ ਰਹੋ। ਜੇ ਮੇਰਾ ਕੋਈ ਭੈਣ ਭਰਾ ਨਹੀਂ ਆਉਂਦਾ ਤੇ ਤੁਸੀਂ ਮੇਰੇ ਨਾਲ ਪਿਆਰ ਨਾਲ ਬੋਲੋ। ਤੂੰ ਕਿੱਦਾਂ ਹੁਣ ਬੋਲਣ ਡਈ ਆਂ? ਮੈਂ ਤੇ ਇਹੋ ਹੀ ਤੈਨੂੰ ਸਮਝਾਉਣੀ ਆ ਵਾਰ-ਵਾਰ।
ਮੰਮੀ, ਤੁਸੀਂ ਪਿਆਰ ਦੀ ਗੱਲ ਕਰਦੇ ਆ ਨਾ, ਇਸੇ ਕਰਕੇ ਮੇਰਾ ਜੀ ਨਹੀਂ ਕਰਦਾ ਤੁਹਾਡੇ ਨਾਲ ਪਿਆਰ ਨਾਲ ਗੱਲ ਕਰਨ ਨੂੰ। ਜਦੋਂ ਤੁਸੀਂ ਲੂਤੀਆਂ ਲਾ ਦਿੰਦੇ ਉਸੇ ਵੇਲੇ ਹੀ ਕਿ ਸੰਦੀਪ ਮੇਰੇ ਨਾਲ ਇਦਾਂ ਕਰਦੀ ਆ, ਉਹ ਨਵੀਂ ਨੂੰਹ ਆਈ ਆ, ਉਹ ਕੀ ਸੋਚੂਗੀ ਕਿ ਇਹ ਨੂੰਹ ਸੱਸ ਕੀ ਕਰਦੀਆਂ ਵਾ।
ਹਾਏ, ਦੀਦੀ ਪਤਾ ਨਹੀਂ ਕਿਉਂ ਇੰਨਾ ਬੋਲਣ ਡੇ ਮੰਮੀ ਨੂੰ। ਸੁਣਾ ਤੇ ਸਹੀ। ਲੈ, ਮੰਮੀ ਇੰਨੇ ਭੋਲੇ ਆ ਤੇ ਦੀਦੀ ਕਿੱਦਾਂ ਡੇ ਉੱਚੀ ਉੱਚੀ ਬੋਲਣ ਮੰਮੀ ਨੂੰ। ਦੀਦੀ ਨੂੰ ਮਾਸਾ ਨਹੀਂ ਬੋਲਣ ਦਾ ਪਤਾ ਲੱਗਣ ਡਿਆ। ਮੰਮੀ ਨੂੰ ਇੱਦਾਂ ਕੋਈ ਬੋਲੀਦਾ?
ਆਉਂਦੇ ਆ ਨਾ ਦੀਦੀ ਤੇ ਮੈਂ ਦੀਦੀ ਨਾਲ ਗੱਲ ਕਰਨੀ ਆ। ਜੇ ਨਹੀਂ ਮਿਲਦੇ ਮੰਮੀ ਦੇ ਭੈਣ ਭਰਾ ਤੇ ਫਿਰ ਕੀ ਹੋਇਆ, ਆਪਾਂ ਤੇ ਹੈਗੇ ਆ ਨਾ, ਸਾਡੇ ਨਾਲ ਬੰਦਾ ਰਲ ਮਿਲ ਕੇ ਰਹਿ ਲੈਂਦਾ। ਦੀਦੀ ਨੂੰ ਵੀ ਨਾ ਪਤਾ ਨਹੀਂ ਕੀ ਗੱਲ ਆ।
ਪੁੱਤ ਉਹ ਤੇ ਭੋਲੀ ਬੜੀ ਆ ਵਿਚਾਰੀ ਤੇ ਚੰਗੀ ਬੜੀ ਆ, ਸੁਭਾਅ ਉਹਦਾ ਬੜਾ ਚੰਗਾ, ਤੇ ਮੈਂ ਤੇ ਤੈਨੂੰ ਇਹੋ ਸਮਝਾਉਂਦੀ ਆ, ਚੱਲ ਤੂੰ ਚੰਗੀ ਰਹੇਂਗੀ ਤੇ ਤੇਰੇ ਵੱਲ ਵੇਖ ਕੇ ਉਹ ਵੀ ਚੰਗੀ ਰਹੇਗੀ। ਜੇ ਤੂੰ ਏਦਾਂ ਬੋਲੇਂਗੀ ਤੇ ਉਹਨੇ ਫਿਰ ਉਦਾਂ ਹੀ ਕਰਨਾ ਪੁੱਤ।
ਅੱਛਾ। ਆਹੋ, ਹੁਣ ਉਹ ਤੁਹਾਨੂੰ ਚੰਗੀ ਲੱਗਣ ਲੱਗ ਪਈ ਆ, ਮੈਂ ਮਾੜੀ ਹੋ ਗਈ ਆ ਨਾ।
ਨਹੀਂ ਪੁੱਤ, ਤੂੰ ਵੀ ਚੰਗੀ ਆ, ਪਰ ਇਹੋ ਹੀ ਆ ਵੀ ਜਰੀ ਕਿ ਚਲੋ ਪਿਆਰ ਨਾਲ ਬੋਲੋ ਉਹਨੂੰ ਵੀ।
ਜਿੱਦਾਂ ਮੰਮੀ ਇਹ ਉੱਚੀ ਉੱਚੀ ਮੇਰੇ ਨਾਲ ਬੋਲਣ ਡੇ ਸੀ, ਜੇ ਉਹ ਸਿੰਮੀ ਸੁਣ ਲੈਂਦੀ ਤੇ ਕੀ ਕਹਿੰਦੀ ਉਹ ਕਿ ਦੀਦੀ ਦੀ ਕਦਰ ਹੈ ਨਹੀਂ ਘਰ 'ਚ।
ਚੱਲ ਮੈਂ ਉਹਨੂੰ ਸਮਝਾਵਾਂਗੀ, ਚੱਲ ਆਪੇ ਤੈਨੂੰ ਪਿਆਰ ਨਾਲ, ਮੈਂ ਤੇ ਆਖਿਆ ਇੱਕ ਕਮੀ, ਮੈਨੂੰ ਹੁਣ ਕੀ ਪਤਾ ਨਹੀਂ ਉੱਚੀ ਉੱਚੀ ਬੋਲਣ ਡਿਆ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਿੱਦਾਂ ਤੁਹਾਨੂੰ ਚੀਜ਼ ਨਹੀਂ ਮਿਲੀ?
ਪੁੱਤ ਤੂੰ ਏਦਾਂ ਹੀ ਉੱਡ ਉੱਡ ਪੈਣੀ ਉਹਦੇ ਸਾਹਮਣੇ, ਤਾਂ ਕਰਕੇ ਮੈਂ ਕਿਹਾ ਸੀ, ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਮਾੜੀ।
ਬਸ ਤੁਹਾਡੇ ਕੋਲ ਨਾ ਇਹੋ ਗੱਲਾਂ ਵਾ, ਤਾਂ ਹੀ ਮੇਰਾ ਜੀ ਨਹੀਂ ਕਰਦਾ ਤੁਹਾਨੂੰ ਬੁਲਾਉਣ ਨੂੰ ਫਿਰ।
ਪਤਾ ਨਹੀਂ ਕਿਉਂ ਇੰਨੀ ਖਿਝੀ ਰਹਿੰਦੀ ਹੈ, ਖਿਝੀ ਰਹਿੰਦੀ। ਚੱਲ ਮੈਂ ਪਿਆਰ ਨਾਲ ਮੈਂ ਆਖਿਆ ਸੀ ਸਮਝਾਈ, ਉਹ ਵੀ ਸਦਾਈ ਵੀ ਤੂੰ ਉੱਚੀ ਉੱਚੀ ਬੋਲਣ ਡਿਆ ਤੇ ਪਿਆਰ ਨਾਲ ਸਮਝਾ, ਏਦਾਂ ਮੰਮੀ ਨਾਲ ਰਹੀਦਾ। ਮੈਂ ਤੇ ਇਹੋ ਮੱਤ ਦਿੱਤੀ ਵੀ ਚੱਲ ਉਹਨੂੰ ਵੀ ਲਾਗੇ ਨਿੱਕੀ ਨੂੰ ਮੱਤ ਆਊਗੀ, ਚੱਲ ਇਹ ਚੱਜ ਨਾਲ ਮੇਰੇ ਨਾਲ ਰਹੇਗੀ ਤੇ ਉਹਨੇ ਵੇਖ ਵੇਖ ਕੇ ਅਕਲ ਉਹ ਸਿੱਖਣੀ ਆ। ਦੱਸ ਕੀ ਕਰਾਂ, ਇਹ ਤੇ ਸਮਝਦੀ ਨਹੀਂ, ਇੰਨੀ ਸਮਝਾਈ।
ਦੀਦੀ, ਕੀ ਕਰਨ ਡੇ ਹੋ?
ਆ ਲਓ ਸਿੰਮੀ। ਕੁਝ ਨਹੀਂ, ਝਾੜਨ ਡਈ ਸੀ, ਮੈਂ ਕਿਹਾ ਚੱਲ ਝਾੜ ਕੇ ਰੱਖ ਦਿੰਨੀ ਆ, ਘੱਟਾ ਹੀ ਬੜਾ ਹੁੰਦਾ ਅੰਦਰ ਤੇ।
ਬੜਾ ਹੀ ਘੱਟਾ ਆਉਂਦਾ ਵਾ ਤੇ ਕਰਨਾ ਵੀ ਕੀ ਆ।
ਕੰਮ ਹੀ ਕੋਈ?
ਮੈਂ ਨਾ ਤੁਹਾਡੇ ਵੱਲ ਆਈ ਸੀ, ਕੋਠੇ ਤੇ ਕੀ ਗੱਲ ਹੋਈ ਸੀ? ਬੜਾ ਬੋਲਣ ਡੇ ਤੁਸੀਂ ਤੇ ਮੰਮੀ।
ਸਿੰਮੀ, ਗੱਲ ਕੀ ਹੋਣੀ ਆ, ਤੈਨੂੰ ਤੇ ਪਤਾ ਹੀ ਆ, ਮੈਂ ਉਦੋਂ ਤੈਨੂੰ ਸਮਝਾਇਆ ਸੀ ਨਾ ਕਿ ਮੰਮੀ ਨਾ ਨਿੱਕੀ ਨਿੱਕੀ ਗੱਲ ਤੋਂ ਚਿੜਦੇ ਰਹਿੰਦੇ ਆ, ਆਹ ਨਹੀਂ ਕੰਮ ਕੀਤਾ, ਜੇ ਕੰਮ ਕਰ ਵੀ ਲਓ ਨਾ ਤਾਂ ਵੀ ਬੜਾ ਬੋਲਦੇ ਆ ਕਿ ਤੂੰ ਆਹ ਨਹੀਂ ਕਰਦੀ ਕੰਮ, ਉਹ ਨਹੀਂ ਕਰਦੀ। ਮੈਂ ਤੈਨੂੰ ਤਾਂ ਹੀ ਸਮਝਾਉਣ ਡਈ ਸੀ, ਮੰਮੀ ਕੋ ਨਾ ਬਚ ਕੇ ਰਵੀਂ, ਠੀਕ ਆ ਨਾ?
ਦੀਦੀ, ਮੰਮੀ ਤੇ ਬੋਲਣ ਨਹੀਂ ਡੇ, ਤੁਹਾਡੀ ਬੜੀ ਆਵਾਜ਼ ਆਉਣ ਡਈ ਸੀ। ਚੱਲ ਤੁਸੀਂ ਗੁੱਸਾ ਨਾ ਕਰਿਆ ਕਰੋ, ਤੁਹਾਨੂੰ ਵੀ ਪਤਾ ਸਿਆਣੇ ਹੋਏ ਆ, ਕੋਈ ਨਾ ਕੋਈ ਗਲਤੀ ਹੋ ਹੀ ਜਾਂਦੀ ਆ। ਇਹ ਤਾਂ ਸਾਡਾ ਫਰਜ਼ ਬਣਦਾ ਵਾ ਕਿ ਚੱਲ ਆਪਾਂ ਬਿਠਾ ਕੇ ਖਵਾਲੀਏ ਮੰਮੀ ਨੂੰ ਹੁਣ।
ਸਿੰਮੀ, ਜਦੋਂ ਦੀ ਵਿਆਹੀ ਆਈ ਆ ਮੈਂ ਬਿਠਾ ਕੇ ਖਵਾਉਣ ਡਈ ਆ। ਉਹ ਤੇ ਚਲੋ ਮਾੜਾ ਮੋਟਾ ਕੰਮ ਕਰਵਾ ਲਈਦਾ ਵਾ ਕਿ ਚੱਲ ਵਿਹਲੇ ਬੈਠੇ ਆ, ਤੇ ਹੁਣ ਤੁਹਾਨੂੰ ਵੀ ਪਤਾ ਵਾ ਮੁੰਡੇ ਨੂੰ ਵੀ ਸਾਂਭਣਾ ਹੁੰਦਾ ਨਾਲ, ਉਹ ਵੀ ਜਦੋਂ ਜਿੱਦੇ ਪੈ ਜੇ ਨਾ ਫਿਰ ਜਿੱਦ ਕਰਨੋਂ ਹਟਦਾ ਹੀ ਨਹੀਂ ਆ।
ਜ਼ਿਆਦਾ ਤਾਂ ਦੀਦੀ ਮੰਮੀ ਕੋਲ ਹੀ ਰਹਿੰਦਾ ਵਾ, ਨਾਲੇ ਨਾ ਤੁਹਾਡੇ ਕੋਲ ਨਾ ਘੱਟ ਹੀ ਹੁੰਦਾ ਵਾ, ਜ਼ਿਆਦਾ ਪਿਆਰ ਮੈਨੂੰ ਲੱਗਦਾ ਦਾਦੀ ਨਾਲ ਹੀ ਆ।
ਉਹ ਚਲੋ ਦਾਦੀਆਂ ਨਾਲ ਹੀ ਹੁੰਦਾ ਪਿਆਰ, ਮੈਂ ਤਾਂ ਹੀ ਦਾਦੀ ਕੋਲ ਛੱਡ ਦਿੰਦੀ ਆ ਕਿ ਚਲ ਆਪ ਕੰਮ ਕਰ ਲੂੰਗੀ, ਤੇ ਫਿਰ ਦਾਦੀ ਨਾਲ ਹੀ ਪਿਆਰ ਪੈਣਾ ਵਾ ਜਦੋਂ 24 ਘੰਟੇ ਦਾਦੀ ਲਾਗੇ ਰਹਿਣਾ ਵਾ।
ਹਾਂਜੀ ਹਾਂਜੀ, ਨਹੀਂ ਮੈਂ ਤੇ ਇਹੀ ਕਹਿੰਦੀ ਆ, ਤੁਸੀਂ ਸਗੋਂ ਸਾਂਭਿਆ ਕਰੋ, ਪਿਆਰ ਪੈਂਦਾ ਬੱਚੇ ਦਾ।
ਸਿੰਮੀ, ਜਦੋਂ ਸਾਰਾ ਕੰਮ ਕਰੀਏ ਨਾ ਫਿਰ ਗੱਲਾਂ ਸੁਣਨ ਵਾਸਤੇ ਮਿਲਣ, ਫਿਰ ਤੇ ਗੁੱਸਾ ਆਉਂਦਾ ਹੀ ਆ ਨਾ, ਤਾਂ ਹੀ ਮੈਂ ਉੱਚੀ ਉੱਚੀ ਬੋਲਣ ਡਈ ਸੀ ਕਿ ਮੰਮੀ ਮੇਰੇ ਨਾਲ ਇਦਾਂ ਨਾ ਕਰਿਆ ਕਰੋ ਤੁਸੀਂ।
ਚਲੋ ਕੋਈ ਨਹੀਂ ਦੀਦੀ, ਮਾੜਾ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਘਰ 'ਚ। ਤੁਸੀਂ ਜਿਹੜਾ ਕੋਈ ਕੰਮ ਹੁੰਦਾ ਨਾ ਮੈਨੂੰ ਦੱਸ ਦਿਆ ਕਰੋ, ਤੁਸੀਂ ਮੁੰਡੇ ਨੂੰ ਸਾਂਭ ਲਿਆ ਕਰੋ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਸਿੰਮੀ।
ਤੁਸੀਂ ਮੰਮੀ ਨਾਲ ਨਾ ਲੜਿਆ ਕਰੋ, ਕੰਮ ਮੈਨੂੰ ਦੱਸ ਦਿਆ ਕਰੋ।
ਚਲ ਕੋਈ ਗੱਲ ਨਹੀਂ, ਵੇਖ ਲੈ ਫਿਰ ਰਸੋਈ ਦਾ ਕੰਮ, ਮੈਂ ਝਾੜ ਲਾਂ।
ਚਲੋ ਠੀਕ ਹੈ ਦੀਦੀ, ਚੰਗਾ।
ਵੇਖ ਕਿੱਡੀ ਸੱਸ ਦੀ ਹੇਜਲੀ ਬਣਦੀ ਆ, ਮਗਰੋਂ ਆ ਕੇ ਨਾ ਮੈਨੂੰ ਮਤਾਂ ਦੇਣ ਡਈ ਆ, ਦੀਦੀ ਇਦਾਂ ਨਹੀਂ ਕਰੀਦਾ, ਦੀਦੀ ਇਦਾਂ ਕਰੀਦਾ ਵਾ। ਕੋਈ ਗੱਲ ਨਹੀਂ, ਤੈਨੂੰ ਵੀ ਮੈਂ ਸਿੱਧੀ ਕਰ ਲੂੰਗੀ ਚੰਗੀ ਤਰ੍ਹਾਂ ਨਾਲ।
ਕਿੰਨਾ ਝੂਠ ਬੋਲਦੇ ਆ ਨਾ ਦੀਦੀ, ਮੰਮੀ ਨੂੰ ਕਦੀ ਰੋਟੀ ਪਾ ਕੇ ਦਿੱਤੀ ਨਹੀਂ ਆ। ਮੈਂ ਵੀ ਵੇਖਣ ਹੀ ਡਈ ਜਿੱਦਣ ਦੀ ਆਈ ਆ, ਜਾਂ ਮੰਮੀ ਆਪ ਰੋਟੀ ਪਾ ਕੇ ਖਾ ਲੈਂਦੇ ਆ ਤੇ ਜਾਂ ਮੈਂ ਦੇ ਦਿੰਦੀ ਆ, ਤੇ ਨਾ ਆਪਣਾ ਹੀ ਕਰੀ ਜਾਂਦੇ ਦੀਦੀ ਕਿ ਮੈਂ ਹੀ ਸਾਰਾ ਕੰਮ ਕਰਨੀ ਆ। ਲੈ ਮੰਮੀ ਤਾਂ ਬਾਹਰ ਖਲੋਤੇ ਆ, ਮੰਮੀ ਨਾਲ ਕਰਨੀ ਗੱਲ। ਮੰਮੀ, ਕੀ ਕਰਨ ਡੇ ਹੋ?
ਹਾਂ, ਕੁਛ ਨੀ, ਨਿੰਬੂ ਵੇਖਣ ਡਈ, ਨਿੰਬੂ ਕਿੰਨੇ ਲੱਗੇ, ਕੋਈ ਤੋੜ ਕੇ ਲੈ ਗਿਆ ਵਾ ਘਰੇ।
ਚੱਲ ਕੋਈ ਨਹੀਂ, ਖਾਣ ਦੋ, ਬਥੇਰੇ ਲੱਗੇ ਆ ਨਾ।
ਉਧਰਲੇ ਪਾਸੇ ਇੱਧਰ ਕੋਈ ਵੀ ਨਹੀਂ ਰਿਹਾ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਕੰਮ ਹੀ ਕੋਈ?
ਹਾਂਜੀ, ਮੈਂ ਨਾ ਪਿੰਡ ਜਾਣ ਨੂੰ ਬੜਾ ਜੀਅ ਕਰਨ ਡਿਆ ਵਾ।
ਤੇ ਚੱਲ ਹੋ ਆਵੀਂ ਕਿਸੇ ਦਿਨ।
ਇਹਨਾਂ ਨੂੰ ਮੈਂ ਕੀਤਾ ਸੀ ਫੋਨ ਤੇ ਕਹਿੰਦੇ ਚੱਲ ਜਿਓ, ਕੋਈ ਗੱਲ ਨਹੀਂ।
ਚੱਲ ਸਰਜੀਤ ਨੂੰ ਕਰ ਲਈ ਫੋਨ ਤੇ ਚੱਲ ਚੱਲ ਜੀ।
ਮੰਮੀ, ਇਹਨਾਂ ਨਾਲ ਤਾਂ ਹੋ ਗਈ ਸੀ ਗੱਲ, ਆਖਣ ਡੇ ਚੱਲ ਜੀ, ਤੇ ਮੈਂ ਕਿਹਾ ਚੱਲ ਇੱਕ ਵਾਰੀ ਮੈਂ ਮੰਮੀ ਨੂੰ ਵੀ ਪੁੱਛ ਹੀ ਲਵਾਂ।
ਪੁੱਤ, ਕੋਈ ਗੱਲ ਨਹੀਂ, ਇਹ ਕਿਹੜੀ ਪੁੱਛਣ ਵਾਲੀ ਗੱਲ ਵਾ? ਤੇਰਾ ਜੀ ਕਰਦਾ ਤਾਂ ਚੱਲ ਜਾ, ਦੋ ਚਾਰ ਦਿਨ ਮੇਰਾ ਪੁੱਤ ਰਹਿ ਆਵੀਂ, ਕੋਈ ਗੱਲ ਨਹੀਂ, ਚੰਗਾ। ਤੇ ਸਰਜੀਤ ਠੀਕ ਠਾਕ ਆਇਆ ਫੋਨ?
ਹਾਂਜੀ ਮੰਮੀ, ਆਉਂਦਾ ਫੋਨ, ਨਾਲ ਠੀਕ ਠਾਕ ਵਾ।
ਚੱਲ ਮੇਰੀ ਵੀ ਕਿਸੇ ਦਿਨ ਗੱਲ ਕਰਾਵੀਂ ਚੰਗਾ ਸਰਜੀਤ।
ਚਲੋ ਕੋਈ ਨਹੀਂ ਮੰਮੀ, ਸ਼ਾਮੀ ਆਏ ਨਾ ਫੋਨ ਕਰਾ ਦਾਂਗੇ ਗੱਲ ਤੁਹਾਡੀ।
ਆਹੋ, ਰਾਜੀ ਬਾਜੀ ਪੁੱਛ ਲਾਂਗੀ, ਹੋਰ ਕੀ ਹੈ, ਰਾਜੀ ਬਾਜੀ ਪੁੱਛ।
ਨਹੀਂ ਨਹੀਂ, ਕਿਉਂ ਨਹੀਂ ਕਰਾਉਣੀ ਗੱਲ, ਕਰਾ ਦਾਂਗੇ ਸ਼ਾਮਾਂ ਨੂੰ ਮੈਂ।
ਚੱਲ ਠੀਕ ਵਾ, ਕੋਈ ਗੱਲ ਨਹੀਂ, ਚੱਲ ਜੀ ਤੂੰ।
ਠੀਕ ਆ ਜਾਓ ਮੰਮੀ ਫਿਰ, ਮੈਂ ਚਾਹ ਲੱਗੀ ਬਣਾਉਣ, ਅੰਦਰ ਆ ਜਾਓ।
ਚੱਲ ਪੁੱਤ ਚੱਲ ਆਉਂਦੀ। ਕਿੰਨੀ ਚੰਗੀ ਆ ਵਿਚਾਰੀ ਹੈਂ, ਵਿਚਾਰੀ ਮੈਨੂੰ ਆਂਦੀ ਪੁੱਛ ਕੇ ਜਾਵਾਂ, ਤੇ ਫਿਰ ਵੀ ਸੌ ਗੁਣ ਚੰਗੀ ਆ ਉਹਦੇ ਨਾਲੋਂ। ਇੱਕ ਉਹ ਜਿਹੜੀ ਵੱਡੀ ਵਿਆਹ ਕੇ ਲਿਆਂਦੀ ਦੀ ਓ, ਉਹ ਕਿਤੇ ਜਦੋਂ ਵੀ ਕਿਤੇ ਜਾਵੇ ਤੇ ਨਾ ਪੁੱਛਦੀ ਨਾ ਗਿੱਛਦੀ, ਏਦਾਂ ਹੀ ਤੁਰ ਪੈਂਦੀ ਝੋਲਾ ਚੁੱਕ ਕੇ।
ਬਸ ਕੰਮ ਕੁਮ ਕਰਕੇ ਵਿਹਲੇ ਹੋਏ ਆ ਰੋਟੀ ਪਾਣੀ ਖਾ ਕੇ, ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਕਰ ਪੁੱਤ।
ਤੇ ਅਸੀਂ ਨਾ ਮੈਂ ਸੋਚਣ ਡਈ ਸੀ ਕਿ ਕੱਲ ਨੂੰ ਆਵਾਂ ਤੁਹਾਡੇ ਕੋਲ, ਸੀਰਤ ਨੂੰ ਛੁੱਟੀਆਂ ਵਾ ਦੋ ਦਿਨ।
ਚੱਲ ਪੁੱਤ, ਇਹ ਵੀ ਪੁੱਛਣ ਵਾਲੀ ਗੱਲ ਵਾ, ਆ ਜੀ ਤੂੰ।
ਨਾਲੇ ਉਦਣ ਦਾ ਮਿਲੀ ਨਹੀਂ ਆ ਭਾਬੀ ਨੂੰ, ਨਾਲੇ ਮਿਲ ਜਾਂਗੀ ਭਾਬੀ ਨੂੰ ਵੀ ਆਣ ਕੇ।
ਆ ਜੀ, ਆ ਜੀ ਤੂੰ, ਕੋਈ ਗੱਲ ਨੀ।
ਮੇਰਾ ਜੀ ਬੜਾ ਕਰਦਾ ਮਿਲਣ ਨੂੰ।
ਚੱਲ ਆ ਜੀ, ਕੋਈ ਗੱਲ ਨੀ।
ਠੀਕ ਹੈ, ਹੋਰ ਸਭ ਵਧੀਆ ਜੇ?
ਹਾਂ ਹਾਂ, ਸਭ ਠੀਕ ਠਾਕ ਆ, ਤੂੰ ਸੁਣਾ?
ਹਾਂ ਠੀਕ ਆ, ਕੀ ਕਰਨ ਡੇ ਜੇ?
ਕੁਛ ਨੀ ਕਰਨਾ ਕੀ ਹੈ, ਰੋਟੀ ਰਾਟੀ ਖਾ ਕੇ ਹਟੇ ਆ।
ਹਾਂ। ਅੱਛਾ ਅੱਛਾ, ਹੋਰ ਸੁਣਾਓ ਸੰਦੀਪ ਦਾ ਕਿੱਦਾਂ ਠੀਕ ਠਾਕ ਜੇ?
ਸੰਦੀਪ ਦਾ ਪਤਾ ਹੀ ਆ ਤੈਨੂੰ ਪਤਾ ਕਿੱਦਾਂ ਦੀ ਆ।
ਹਾਂ ਚੱਲ ਕੋਈ ਨਹੀਂ, ਹੌਲੀ ਹੌਲੀ ਆਪੇ ਫਰਕ ਪੈ ਜਾਣਾ ਵਾ। ਤੇ
ਉਹ ਵਿਚਾਰੀ ਦੂਜੀ ਚੰਗੀ ਆ, ਫੇਰ ਵੀ ਬਥੇਰਾ ਸੁਭਾਅ ਚੰਗਾ ਉਹਦਾ।
ਆ ਨਹੀਂ।
ਇਹ ਤੇ ਤੈਨੂੰ ਪਤਾ ਏਦਾਂ ਦੀ।
ਹਾਂਜੀ ਹਾਂਜੀ, ਉਹ ਤਾਂ ਕੋਈ ਨਹੀਂ, ਉਹਦੇ ਵੱਲ ਵੇਖ ਕੇ ਉਹਦਾ ਵੀ ਫਰਕ ਪੈ ਜਾਣਾ ਵਾ। ਤੇ ਹੋਰ ਤੁਸੀਂ ਸੁਣਾਓ ਉਹਦਾ ਸਰਜੀਤ ਭਾਜੀ ਦਾ ਕੀ ਹਾਲ ਜੇ, ਠੀਕ ਆ?
ਠੀਕ ਆ, ਵਧੀਆ।
ਆਉਂਦਾ ਫੋਨ ਫਾਨ?
ਆਹੋ, ਆਉਂਦਾ ਵਾ, ਠੀਕ ਠਾਕ।
ਠੀਕ ਜੇ, ਹੋਰ?
ਆ ਜਿਓ ਫਿਰ ਹੈਂ।
ਹਾਂ ਕੋਈ ਨਹੀਂ, ਆਵਾਂਗੇ ਅਸੀਂ ਕੱਲ ਨੂੰ ਆਵਾਂਗੇ।
ਆ ਜੀ। ਆਹੋ, ਆ ਜੀ ਤੇ ਲੈ ਆਈ ਸੀਤ ਨੂੰ ਨਾਲ।
ਹਾਂ ਕੋਈ ਨਹੀਂ, ਚਲੋ ਠੀਕ ਜੇ ਮੰਮੀ ਫਿਰ।
ਚੰਗਾ ਚੰਗਾ।
ਹਾਂ ਚੰਗਾ। ਮੈਂ ਨਾ ਸੀਰਤ ਨੂੰ ਜਾ ਕੇ ਦੱਸਣੀ ਆ ਕਿ ਕੱਲ ਨੂੰ ਅਸੀਂ ਤੇਰੇ ਮਾਮੇ ਪਿੰਡ ਜਾਣਾ ਵਾ ਤੇ ਉਹਨੇ ਬੜੀ ਖੁਸ਼ ਹੋਣਾ ਕਿ ਅਸੀਂ ਨਾਨੀ ਕੋਲ ਜਾਣਾ ਵਾ, ਤੇ ਮੈਂ ਦੱਸਣੀ ਆ ਜਾ ਕੇ ਉਹਨੂੰ ਪਹਿਲਾਂ।